ਨਹੀਂ, ਤੂੰ ਚੱਲ ਚੱਲੀਏ।
ਮੇਰੇ ਤੋਂ ਨਹੀਂ ਜਾ ਹੋਣਾ।
ਚੱਲ ਮੈਂ ਨਾਲ ਚੱਲਦੀ, ਤੁਰੋ।
ਨਾ ਜੀ ਨਾ।
ਚਲੋ ਜਵਾਲਾ ਜੀ ਨੂੰ ਚੱਲੀਏ।
ਨਹੀਂ ਜੀ।
ਮਿੰਦੇ ਲੈ।
ਇਹ ਮਿੰਦੇ ਲਈ ਬਣਾਈਆਂ।
ਕਿਹਦੀਆਂ ਪਿੰਨੀਆਂ?
ਮਿੰਦੇ ਲੈ।
ਆਹ ਦੇ ਲਾ ਮਾਸੀ।
ਚੱਲ ਚੱਲ ਬਾਹਰ।
ਹੋਰ ਮਿੰਦਾ ਹੀ ਸਾਦੀ ਫੇਰ ਕੀ ਹੋਇਆ? ਇਹ ਅਸੀਂ ਵੱਟਣੀਆਂ ਨਹੀਂ।
ਨਹੀਂ, ਆਪ ਕਦੀ ਮੋਹਨ ਸੱਦਿਆ?
ਆਹੋ।
ਕਦੋਂ?
ਮੈਂ ਤਾਂ ਜੀ ਸਕਦੀ ਹਾਂ।
ਕੀ?
ਜੀ।
ਜੀ।
ਤੂੰ ਨਾ ਗਈ, ਤੂੰ ਨਾ ਗਈ, ਸਾਨੂੰ ਓਪਰਾ ਜਿਹਾ ਲੱਗਣਾ।
ਤੁਸੀਂ ਜੀ ਜੀ ਕਰਦੇ।
ਇਹਨੂੰ ਪਿੰਨੀਆਂ ਵੱਟ ਜੀਜੇ, ਵੱਟ ਕੇ ਤਾਂ ਦੇਖ, ਜੀਜੇ ਤੇਰੇ ਨੇ ਖਾਣੀ ਆ।
ਜੀ। ਵੱਟ ਕੇ ਤਾਂ ਦੇਖ। ਵੱਟ ਹੁੰਦੀਆਂ ਦੇਖੀ ਪੈਣਾ।
ਵੱਟ ਇਹਨੂੰ ਦੇ ਸਾਲਾ ਪਿਆਰ ਹੋਵੇ ਸਾਲੀ ਦਾ ਇਦਾਂ ਦਾ ਚੋ ਚੋ ਪੈਂਦਾ। ਆ ਲੈ ਫੜਾਓ ਮਾਸੀ, ਮਾਸੜ ਨਾ ਮਾਈਂਡ ਕਰ ਜਵੇ।
ਪੈਣਾ ਹੀ ਆ। ਕਿਉਂ?
ਉਹਦੇ ਲਈ ਪਿੰਨੀਆਂ ਬਣੀਆਂ ਨਹੀਂ ਹੁਣ।
ਮੇਰੇ ਤਾਂ ਨਿਆਣਿਆਂ ਵਰਗਾ ਆ।
ਨੇ ਫਿਰ ਤੂੰ ਪਹਿਲਾਂ ਮਾਸੜ ਲਈ ਨਹੀਂ ਬਣਾਈਆਂ?
ਬਣਾਈਆਂ, ਬਣਾ ਕੱਲ ਕਮਲ ਨੂੰ ਉੱਪੜਦੀਆਂ ਹੋਈਆਂ ਕੈਨੇਡਾ ਦਾ, ਦਿੱਲੀ ਉੱਪੜ ਗਈਆਂ।
ਦਿੱਲੀ ਚਲੇ ਗਈਆਂ।
ਇਹਨਾਂ ਨੇ ਟਰੇਸ ਨੰਬਰ ਲਾਇਆ ਇਦਾਂ 24 ਘੰਟੇ ਫੋਨ ਤੇ।
ਮਾਸੀ ਤੂੰ ਪੜ੍ਹੀ ਲਿਖੀ ਹੈ ਨਹੀਂ, ਤੈਨੂੰ ਕਿੱਦਾਂ ਪਤਾ ਲੱਗ ਜਾਣਾ?
ਨੇ ਸੰਦੀਪ ਨੂੰ ਲਿੰਕ ਭੇਜਿਆ
ਅੱਛਾ, ਭੈਣ ਨੇ ਲਾਇਆ।
ਟਰੈਸ ਨੰਬਰ ਭੇਜ ਦੋ।
ਕਿਹੜਾ ਕਿਹੜਾ ਨੰਬਰ?
ਦਿੱਲੀ ਸੰਦੀਪ ਨੂੰ।
ਟਰੈਕ ਨੰਬਰ, ਟਰੈਸ ਨੰਬਰ।
ਤੇ ਪਹਿਲਾਂ ਕਿਹੜਾ ਗਿਆ ਸੀ?
ਹਾਂ ਦੇ ਵੱਟ ਹੁੰਦੀਆਂ।
ਟੈਕਟੀ ਨੰਬਰ, ਟਿਕਟ ਟੈਕਟੀ
ਵੱਟ ਦੋ ਫੇਰ।
ਆ ਬੱਟ ਤੂੰ ਪਿੰਨੀ ਬੱਟ, ਬਹੁਤੀ
ਨੰਬਰ।
ਵੱਟ ਦੋ।
ਸਿਆਣੀ ਨਾ ਚੱਲ।
ਟੈਕਟੀ ਨੰਬਰ।
ਹਾਂ,
ਵੱਟ ਦੇ ਭੈਣ, ਵੱਟ ਵੱਟ ਉੱਪਰ
ਤੇ ਤੂੰ
ਪਰ ਮੈਂ
ਰੱਖੀ ਜਾ।
ਰਹਿਣ ਦੇ ਪਿੰਨੀਆਂ ਨੂੰ।
ਪਿੰਨੀਆਂ ਹੀ ਬੱਟ।
ਪਤਾ ਕਿ ਮੇਰੀ ਗੱਲ ਸੁਣ, ਪਿੰਨੀ ਬੜੀ ਛੋਟੀ ਵੀ ਹੁੰਦੀ ਹੈ, ਜਿੰਨਾ ਕੁ ਜੀ ਕਰੂਗਾ ਉਹਨਾਂ ਕੋਲੀ ਚ ਪਾ ਕੇ ਖਾ ਲਊਗਾ।
ਹਾਂ, ਉਹ ਕੋਈ ਨਹੀਂ, ਉਹ ਨਹੀਂ ਨਹੀਂ, ਏਦਾਂ ਨਹੀਂ। ਤੂੰ ਅੰਮਾ ਪਿੰਨੀਆਂ ਬੱਟ ਦੋ, ਤੈਨੂੰ ਕੀ ਪਤਾ।
ਤੂੰ ਵੱਟ ਦੇ। ਪਿੰਨੀ ਦਾ ਪਿੰਨੀ ਹੁੰਦੀ ਆ, ਵੱਟੀ ਤਾਂ ਪਿੰਨੀ ਲੱਗਦੀ ਆ।
ਹਾਂ, ਵਿੱਚੋਂ ਬਾਕੀ ਮਾਲ ਤਾਂ ਕੱਢ ਪਹਿਲਾਂ।
ਵੱਟ ਵੱਟ ਵਿੱਚ ਰੱਖੀ ਚਲੋ, ਉੱਪਰ ਦੀ ਉੱਪਰ, ਉੱਪਰ ਦੀ ਉੱਪਰ ਟਕਾਈ ਚਲੋ।
ਹਾਂ, ਉੱਪਰ ਦੀ ਉੱਪਰ ਟਕਾਈ ਚੱਲ।
ਦੋਏ ਮਾਸੀ ਭਾਣਜਾ।
ਹਾਂ, ਜੀਜੇ ਆਪਣੇ ਲਈ ਮੇਰਾ ਤਾਂ ਚੱਲ ਪਏ ਆ, ਪਰ ਗਲਤ ਗੱਲ ਆ, ਮਾਸੜ ਮਾਈਂਡ ਕਰ ਗਿਆ ਫੇਰ।
ਹੂੰ ਮੌਸਮ ਨਹੀਂ ਕਰਦਾ।
ਕਿਉਂ ਬਸ ਉਹਨੇ ਕਾਹਦੇ ਬਹੁਤ
ਕਿੰਨੀ ਗੁਣੀ ਝਾ ਝਾ ਸਕਦੇ ਆ ਹਨਾ, ਹੁਣ ਦਿਲ ਕਰਦਾ।
ਅਕਸਰ ਮਿੰਦੇ ਨੂੰ ਇੰਨੀ ਕੁ ਪਿੰਨੀ ਤਾਂ ਚਾਹੀਦੀ ਹੈ ਇੱਕ ਦੋ
ਨਹੀਂ ਨਹੀਂ, ਇਹਦਾ ਦਿਲ ਕਰਦਾ, ਉਹਨੂੰ ਮੈਂ ਪਿੰਨੀਆਂ ਬਣਾ ਬਣਾ ਦੇਵਾਂ।
ਬਣਾ ਕੇ ਦੇ ਸਕਦੀ ਆ ਮੈਂ,
ਆਏ ਮਾੜੀ ਨੀਤ ਉਹ ਦੇਖ, ਚੱਲ ਵਧੀਆ ਲੈ
ਖਾ ਲੈ।
ਬਣਾ ਕੇ ਦੇ ਸਕਦੀ ਆ ਭੈਣਾ।
ਲਈ ਪਹਿਲੇ ਹੀ।
ਮੈਨੂੰ ਬੋਲਿਆ ਬਹੁਤ।
ਓਹੋ,
ਬੋਲਿਆ।
ਹਾਂ, ਪਿੰਨੀਆਂ ਦਾ ਕੀ ਆ, ਮੇਰੇ ਭਰਾ ਦੇ ਬਾਰ-ਬਾਰ ਛੱਡ ਦਵਾਂ ਮੈਂ ਉੱਪਰੋਂ ਪਿੰਨੀਆਂ।
ਬੋਲਦੇ ਬਹੁਤ ਆ।
ਹਾਂ,
ਅਸੀਂ ਕੀ ਕਰੀਏ?
ਸਵਾਦ ਆ।
ਪਰ ਮੈਨੂੰ ਬੋਲਿਆ ਬਹੁਤ, ਉਹਨੂੰ ਮੈਂ ਕੁਛ ਕਿਹਾ ਨਹੀਂ ਸੀ।
ਦੱਸ ਦੇ ਡੈਡੀ ਨੂੰ, ਦੱਸ ਦਿੰਨੇ ਆ, ਸਾਡਾ ਕੀ ਹੈ, ਡੈਡੀ ਨੂੰ ਦੋ ਹੀ ਲਾਉਣੀਆਂ।
ਕਿਉਂ ਮੈਂ ਕਾਹਤੇ ਲਾਉਣੀ ਆ? ਸਾਨੂੰ ਕੀ ਲੋੜ?
ਜਿਹੜਾ ਤੇਰੇ ਆ ਲੱਖ ਚੱਕੂ, ਡੈਡੀ ਮੇਰਾ ਤਾਂ ਉਹਦੀਆਂ ਅੱਖਾਂ ਕੱਢ ਕੇ ਲਿਆ ਕੇ ਤੇਰੇ ਪੈਰਾਂ 'ਚ।
ਉਹ ਆਪਣੇ ਘਰ ਰਾਜੀ ਖੁਸ਼ੀ ਰਵੇ, ਮੈਂ ਆਪਣੇ ਘਰ ਰਾਜੀ ਖੁਸ਼ੀ ਆ ਬਸ।
ਆਹੋ ਆਹੋ।
ਰੱਬ ਮੈਨੂੰ ਉਹਨਾਂ ਦਾ ਦੁੱਖ ਨਾ ਦਿਖਾਵੇ, ਰੱਬ ਮੈਨੂੰ ਮੇਰਾ ਦੁੱਖ ਨਾ ਦਿਖਾਵੇ।
ਹਾਂ, ਬਸ ਰਾਜੀ ਰਹਿਣ, ਜਿੱਥੇ ਵੱਸਦੇ ਆ ਰਾਜੀ ਖੁਸ਼ੀ ਰਹਿਣ ਬਸ।
ਪਰ ਜੁਗ ਜੁਗ ਵਸਣਾ।
ਤੁਸੀਂ ਬਸਣੇ ਨਹੀਂ ਦਿੱਤੇ ਜਿੱਥੇ ਤਾਂ ਬਸਣੇ ਸੀ
ਹਾਂ
ਹਰਾਮ ਦਿਆ, ਅਸੀਂ ਉਹਨਾਂ ਤੇ ਕੀ ਲੈ ਲਿਆ?
ਨਾ। ਆ ਹੁਣ ਨੂੰ ਉਹਦੀ ਘਰ ਵਾਲੀ ਨਾ ਵੱਟ ਵੱਟ ਦਿੰਦੀ, ਤੁਸੀਂ ਤਾਂ ਉਹਦੀ ਬਸਣ ਨਹੀਂ ਦਿੱਤਾ ਘਰ, ਤੀਏ ਦਿਨ ਤੁਸੀਂ ਘਰ ਵਾਲੀ।
ਹਾਂ।
ਅਸੀਂ ਨਹੀਂ ਉਹਨਾਂ ਨੂੰ ਵਿਚਾਰੀ ਨੂੰ ਕੁਛ ਕਿਹਾ।
ਵਾਹ ਮਹਾਰਾਜ, ਮੈਨੂੰ ਸਾਰਾ ਪਤਾ ਜਿਹਨੂੰ ਦੇਣਾ।
ਜਦ ਹੁਣ ਸ਼ਰਾਬਾਂ ਪੀਣੀਆਂ ਤਾਂ ਅਗਲੀ
ਗੋਪਿਆ 2 ਕਿਲੋ
ਸ਼ਰਾਬ
ਰਹਿੰਦੀ ਆ।
ਦੁੱਧ ਵਾ, ਹੁਣ ਕਿੱਦਾਂ
ਨਹੀਂ ਸੀ ਪੀਤਾ।
ਲੈ।
ਕਰਨੀ ਆ?
ਕੀ 2 ਕਿਲੋ ਕਿਲੋ ਗੁੱਡੀ ਹੁੰਦੇ ਪੀਣ ਨੂੰ ਰਾਤ ਨੂੰ।
ਦੁੱਧ 2 ਕਿਲੋ ਆ।
ਹਾਏ ਹਾਂ, ਮੈਂ ਮਰਨਾ ਕਿਲੋ।
ਲੈ ਮਾੜਾ ਜਿਹਾ ਤੇਰਾ ਕੋਲ ਬਣੇ ਦਾ ਸੀ ਮਾਸੀ, ਤੂੰ ਤਾਂ ਲੱਸੀ ਵਿਆਹ ਦੇ ਵਿੱਚ ਪੂਰੀ ਲੱਸੀ ਆ।
ਅੱਗੇ ਥੋੜੀ ਮੋਟੀ ਆ ਦਵਾਈ ਲੈ।
ਯਾਰ ਸਾਜਨ ਨੂੰ ਕੌਲੀ ਚ ਪਾ ਦੇ ਯਾਰ, ਕੀ ਮਾਸੀ ਤਾਂ ਚੰਗਾ ਨਹੀਂ ਲੱਗਦਾ, ਨੀਂਦ ਰਹਿੰਦੀ ਹੈ ਮੇਰੇ ਡੈਡੀ ਨੂੰ ਨਾ ਪਚੀਆਂ ਫੇ।
ਓਏ ਤੂੰ ਬਹਿ ਜਾ ਆਰਾਮ ਨਾਲ, ਤੇਰੇ ਡੈਡੀ ਨੂੰ ਨਾ ਪੱਚੀਆਂ, ਤੇਰੇ ਡੈਡੀ ਨੂੰ ਸ਼ਰਾਬ ਪਚਦੀ ਆ।
ਪਚ ਜਾਣੀਆਂ, ਉਹਦਾ ਵੀ ਡੈਡੀ ਆ।
ਤਦੇ ਤਾਂ ਦੇਣੀ ਆ ਉਹ
ਹਾਂ,
ਹਾਂ
ਮਾਸੀ ਆ।
ਮੈਂ ਤਾਂ ਹੁਣ ਮੈਂ ਕੀ ਕਰਾਂ, ਮੈਂ ਤਾਂ ਹੋਈ ਦਵਾਈਆਂ ਨਾਲ ਮੋਟੀ, ਇੰਨੀਆਂ ਦਵਾਈਆਂ ਖਾਂਦੀ ਆ ਮੈਂ।
ਆਹੋ, ਅਸੀਂ ਦੇਖ ਲਾ ਆਪਣੇ ਲਈ ਨਹੀਂ ਹਜੇ ਪਿੰਨੀਆਂ ਬਣਾਈਆਂ, ਉਹਨੂੰ ਬਣਾ ਕੇ ਦਿੱਤੀਆਂ।
ਉਦਾਂ ਹੀ ਤੈਨੂੰ ਮਾਸੜ ਕੋ ਨਾ ਕੋ ਦਿੰਦਾ ਰਹਿੰਦਾ ਖਾਣ ਨੂੰ।
ਆਹੋ,
ਫੇਰ ਗੱਲਾਂ ਕਰਨ ਲੱਗੇ ਇੱਥੇ ਬਥੇਰੀਆਂ ਕਰਦੇ ਆ।
ਗੱਲਾਂ ਨੂੰ ਬਥੇਰੀਆਂ ਕਰੀ ਜਾਣ, ਲੋਕਾਂ ਨੂੰ ਨੀ ਕੁਛ ਨੀ ਦੁਆ ਕਰੀਦਾ, ਜਿਹੜਾ ਗੱਲਾਂ ਕਰਦਾ ਕਰ ਲੈਣ ਦੇ।
ਹਾਂ, ਤਾਂ ਮਿੰਦੇ ਨੂੰ ਪੁੱਛਦੇ ਨਹੀਂ ਤੇ ਭਿੰਦੇ ਨੂੰ ਫਲਾਨਾ ਪੁੱਛਦੇ ਕਿਉਂ ਨਹੀਂ ਸਾਡੇ ਨਿਆਣਿਆਂ ਦਾ
ਕਿਉਂ ਨੀ ਪੁੱਛਦੇ?
ਕੀ
ਬੁੜਾ।
ਇਹਦੇ ਵਿੱਚ ਬੋਲਦਾ ਨਹੀਂ।
ਹਾਂ,
ਹਾਂਜੀ, ਕੀ
ਇਹਦੇ ਵਿੱਚ
ਕੀ ਇਹਦੇ ਵਿੱਚ ਕੋਈ ਜਗ੍ਹਾ
5 2 5 ਕਿਲੋ, 4 5 ਕਿਲੋ ਮੇਵਾ ਇਹਦੇ ਵਿੱਚ ਪੈ ਗਿਆ।
2 ਕਿੱਲੋ ਬਦਾਮ ਪਾਏ।
ਨੇ? ਪਹਿਲਾਂ ਸਲਾਹ ਲਾ ਲਓ ਦੋਨਾਂ ਭੈਣਾਂ ਚੋਂ ਕਿੰਨੇ ਕਿੱਲੋ ਕਹਿਣਾ ਆ।
ਹਾਂ, ਨਹੀਂ,
ਨਹੀਂ
ਹਾਂ
2 ਕਿੱਲੋ ਬਦਾਮ ਪਾਏ ਮੈਂ,
ਪਾਏ ਆ
ਜਾ ਸਾਜਨ, ਇੰਨੀ ਮਾੜੀ ਨੀਤ ਹੈ ਯਾਰ, ਪਹਿਲਾਂ ਮੈਨੂੰ ਇਹ ਦੱਸ।
1.5 ਕਿਲੋ ਦਾਖਾਂ ਪਾਈਆਂ ਭੈਣ, ਹਨਾ,
ਦਾਖਾ, 1.5 ਕਿਲੋ ਦਾਖਾ ਸੀ,
ਦਹੀਂ ਥੋੜੀ ਜਿਹੀ ਹੋਰ।
ਤੇ ਅੱਧਾ ਕਿਲੋ ਕਾਜੂ ਸੀ, ਹਨਾ, ਖਰੋਟ ਸੀ ਕਿਲੋ,
ਕਾਜੂ ਸੀਗੇ, ਅਖਰੋਟ ਹੋਰ ਅਸੀਂ
Thank you.
ਖਾਈ ਚੱਲ। ਕਿੰਨੇ ਸੀ, ਕੀ ਸੀ, ਕਿੱਥੇ? ਮੇਰੇ ਚੇਤਾ ਭੁੱਲ ਗਿਆ। ਕੀ ਕਹਿੰਦੀ ਸੀ? ਕੀ ਹੋਇਆ, ਕੀ ਹੋਇਆ? ਬੇਬੀ ਡੋਲਮ ਸੋਨੇ ਦੀ। ਕੀ ਹੋਇਆ, ਕੀ ਹੋਇਆ, ਕੀ ਹੋਇਆ
ਹੋ ਗਈ ਆਈ ਗੱਲ।
2-3 ਕਿਲੋ ਘੇ ਪਾਇਆ ਵਿੱਚ, ਹਨਾ, ਤਾਂ ਵਿੱਚ ਪਾਇਆ ਹੋਰ ਸੁਣ
ਇਹਦੇ ਚ? ਹਾਂ,
ਠੂਠੀ ਜੁੱਟ ਪਾਇਆ,
ਜੱਟ ਪਾਏ ਕੱਦੂਕਸ ਕਰਕੇ, ਹੋਰ ਸੁਣ ਵਿੱਚ ਪਾਇਆ ਇਹਦੇ ਮੈਂ ਕਾਲੇ ਛੋਲੇ
ਜੱਟ ਕੀ, ਜੱਟ ਕੀ ਹੁੰਦਾ? ਹਾਂ,
ਕਾਲੇ ਛੋਲੇ ਭੁੱਜੇ
ਭੁੱਜਿਓ ਰਗੜ ਕੇ ਪੀਹ ਕੇ, ਪੂਰੀ ਤਾਕਤ ਵਾਲੀ ਚੀਜ਼ ਬਣਾ ਕੇ ਦਿੱਤੀ ਵੀ ਤੰਦਰੁਸਤ ਰਵੇ।
ਕਾਹਦੇ ਇੰਨਾ ਖਲਾਈ ਜਾਂਦੇ ਹੋ? ਆ ਪੀ ਕੇ ਤੇਰੇ ਤੇ ਬਹਿ ਜਾ ਦੁੱਧ ਭਰਾਵੇ।
ਹਾਂ, ਹਜੇ ਕਹਿ ਦਿੰਦੇ ਆ ਏਦਾਂ ਕਹਿੰਦੇ ਆ ਤੇ ਮਿੰਦੇ ਨੂੰ ਏਦਾਂ ਕਹਿੰਦੇ ਆ।
ਇਹ ਆਦਾ ਬਹੁਤ ਸੋਹਣਾ ਕੀਤਾ ਮਾਸੀ, ਹੈ ਨਾ?
ਹਾਂ ਹਾਂ,
ਸੱਚੀ ਕਹਿਣਾ, ਪਿੰਨੀਆਂ ਤੇਰੇ ਵਰਗੀਆਂ ਨੇ
ਮੈਂ ਤਾਂ ਮਾੜੀ ਵੱਜਣਾ ਹੀ ਆ, ਸਾਰੀ ਉਮਰ ਵੱਜਦੀ ਰਹੀ ਤੇ ਵੱਜਣਾ ਹੀ ਆ ਮਾੜੀ।
ਹਾਂ, ਕੋਈ ਨਾ, ਵੱਜੀ ਜਾਣ ਦੇ।
ਹਾਂ ਹਾਂ, ਮੈਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਵੀ ਨਹੀਂ ਲੋੜ।
ਯਾਰ। ਤੇਰੇ ਤੋਂ ਕਿਸੇ ਨੇ ਮੰਗੀ ਤੇ ਤੇਰੇ ਤੋਂ ਕਿਸੇ ਨੇ ਸਫਾਈ ਮੰਗੀ? ਅਸੀਂ ਇੱਥੋਂ ਉੱਠ ਕੇ ਚੱਲ ਜਾਈਏ, ਤੁਸੀਂ ਇਹ ਚਾਹੁੰਦੇ ਆ ਕਿ ਘਰ ਛੱਡ ਕੇ ਚੱਲ ਜਾਈਏ?
ਤੈਨੂੰ ਤਾਂ ਮੈਂ ਕਿਹਾ ਹੀ ਨਹੀਂ, ਤੈਨੂੰ ਤਾਂ ਮੈਂ ਕੁਛ ਕਿਹਾ ਹੀ ਨਹੀਂ।
ਆ 5 ਮਿੰਟ ਤੁਸੀਂ ਮੇਰੀ ਤੀਵੀਂ ਰਸਾ ਦਿੰਦੇ ਆ।
ਹਾਂ ਹਾਂ, ਤੇਰੀ ਤੀਵੀਂ ਤੂੰ ਸਾਈਏ ਜਾ ਲੈ ਕੇ ਨਹੀਂ ਜਾਂਦਾ ਉਹਨੂੰ
ਜਾਂ ਮੈਂ ਕਿੱਥੇ ਲੈ ਜਾਵਾਂ ਮਾਸੀ?
ਹਾਂ, ਜਾਂ ਲੈ ਕੇ ਇਹਨੂੰ ਨਹੀਂ ਜਾਂਦਾ ਕਿਤੇ, ਕੀ ਉਹ ਲਿਜਾਣਾ
ਹਾਂ, ਲੈ ਜਾ ਉਹਨੂੰ ਘੁਮਾ ਕੇ ਲਿਆ।
ਸੱਚੀ ਇੱਕ ਗੱਲ ਦੱਸਾਂ,
ਚਾਹੀਦਾ ਨਿਆਣੇ ਨੂੰ।
ਹਾਂ,
ਅੱਗੇ ਖਾਧਾ ਪੀਤਾ ਬੰਦਿਆਂ ਨੂੰ ਲੱਗਦਾ ਸੀ, ਜਦੋਂ ਹੀ ਉਹਨੇ ਬਣਾਉਣਾ ਵਾਹਿਗੁਰੂ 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 ਰੱਬ ਦਾ ਨਾਮ
ਹਾਂ,
ਅਸੀਂ ਵੀ ਵਾਹਿਗੁਰੂ ਵਾਹਿਗੁਰੂ ਕੀਤੀ ਆ।
ਲੈਣਾ।
ਮੇਰੀ ਨਹੀਂ, ਮੇਰੀ ਪਿੰਨੀ ਤਾਂ ਬੜੀ ਆ, ਚੱਲ ਹੋ ਬੜੀ ਖਾ ਲਿਆ ਕਰੂਗਾ।
ਮਾਸੀ ਪਿੰਨੀ ਛੋਟੀ ਕਰ, ਪਿੰਨੀ ਛੋਟੀ ਕਰ, ਇੰਨੀ
ਪਿੰਨੀ
ਆਲੇ ਛੋਕਰਾ ਹੁਣ ਇਸ ਵੇਲੇ ਚਾਹ ਪੀਂਦਾ ਤੇ ਰੋਟੀ ਕਦੋਂ ਖਾਣੀ ਆ?
ਨਹੀਂ ਅਸੀਂ ਖਾਂਦੇ। ਕੌਣ ਸਾਜਨ?
ਆਹੋ,
ਰੋਟੀ ਖਾਣੀ ਨਹੀਂ ਸਾਜਨ ਨੇ।
ਆ ਚਾਹ
ਲੈ ਦੁਨੀਆ ਨਾ ਪੁੱਠੀ ਕਰ ਦਵੇ ਉਹ। ਮੈਂ ਤਾਂ ਪਹਿਲੇ ਹੀ ਦੱਸ ਦਿੱਤਾ, ਜਿਹੜੇ ਜਿਹੜੇ ਇੱਥੋਂ ਲੈ ਕੇ ਜਾਣੇ ਪਹਿਲਾਂ ਸੌਹਾਂ ਚੁਕਾਉਣੀਆਂ ਉਹਨਾਂ ਤੋਂ। ਸਿੱਧੀ ਗੱਲ ਐ, ਇਹ ਤਾਂ 5 ਮਿੰਟਾਂ ਦਾ ਬ੍ਰੈਡ ਇਹਨਾਂ ਲੈ ਲਿਆ ਕਰਨਾ, ਚਾਹ ਚ ਡੁਬੋ ਕੇ ਉਹ ਖਾ ਲਿਆ ਕਰੋ।
ਤੈਨੂੰ ਬਿਸਕੁਟ ਲੈ ਜਾਣੇ ਤੇਰੇ ਲਈ, ਭੁਜੀਆ ਲੈ ਜਾਣਾ, ਆ ਪਿੰਨੀਆਂ ਬਣਾ ਕੇ ਲੈ ਜਾਣੀਆਂ।
ਹਾਂ
ਇਹ ਤਾਂ ਜਿਹੜਾ ਨਾ ਉੱਥੇ ਹੁੰਦੇ ਆ ਕੇਤਲੀ ਜੀ ਦਿੰਦੇ ਹੁੰਦੇ ਗਰਮ ਪਾਣੀ ਕਰਨ ਨੂੰ, ਕੌਫੀ ਪਾਉਣ, ਉਹਦੇ ਵਿੱਚ ਮੈਗੀ ਸੱਟ ਕੇ, ਮਸਾਲਾ ਸੱਟ ਕੇ ਮੈਗੀ ਲੈ ਜਾਣੀ ਆਪਾਂ ਇੱਥੋਂ।
ਹਾਂ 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 ਹਾਂ।
ਲੈ ਸਾਡਾ ਤਾਂ ਨਾਸ਼ਤਾ
ਉਹ ਪਰ ਇੱਕ ਚੀਜ਼ ਹੋਰ
ਉਹਦੇ
ਹੋ ਗਿਆ।
ਆ, ਉਹ ਲੈ ਲੈ ਢਿੱਡ ਨਹੀਂ।
ਨਾਲ ਢਿੱਡ ਜਿਹਾ ਨਹੀਂ ਭਰਨਾ।
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਮੈਨੂੰ ਅੱਜ ਪਤਾ ਲੱਗੀ, ਉੱਥੇ ਲੈ ਕੇ ਜਾਣਾ, ਪਰ ਇਹ ਗੱਲ ਕੀ ਆ, ਉੱਥੇ ਆਪਣੇ ਦਿਨ ਲੱਗਣੇ ਆ, ਇੱਥੇ ਘਰ ਦਾ ਪਰ ਛੱਡਣਾ ਪੈਣਾ ਬੰਦਾ ਕੋਈ ਘਰੇ, ਇੱਥੇ ਕੋਈ ਛੱਡਣਾ ਪੈਣਾ।
ਆਹ ਸਕੀਮ ਵਧੀਆ ਆ ਗਈ ਮੈਨੂੰ।
ਮਾਮੇ ਨੂੰ ਛੱਡ ਦੋ।
ਦੁੱਧ ਦੀ ਰਾਖੀ ਬਿੱਲੀ, ਇੱਕੋ ਇੱਕ ਸੁੱਖ ਨਾਲ ਜਾਇਆ ਆ, ਉਹੀ ਰੁੱਸ ਗਿਆ।
ਉਹਦੀ ਨਾਲ ਗੱਲ ਕਰੋ।
ਪਰ ਇਹ ਗੱਲ ਵੈਸੇ ਗੱਲ ਵੀ ਇਹਦੀ ਗਲਤੀ ਆ, ਮਿਲਣੀ ਵਾਲੀ ਮੁੰਦੀ ਦੇ ਦਿੰਦੀ।
ਮਾਮਾ ਉਹ ਤਾਂ ਗੱਲ ਉਨੀ ਕੀ ਕਰਦਾ ਜਿੰਨੀ ਕੀ ਕਰਨੀ ਆ।
ਉਹ ਅਸੀਂ ਕਸਤਾ ਲਿਆ ਨਹੀਂ ਕੁਛ ਵੀ।
ਮਾਸੀ ਝੂਠ ਨਾ ਬੋਲੋ, ਮੁੰਦੀ ਲਈ ਸੀ।
ਹਾਂ, ਸ਼ਰਮ ਕਰ ਲਾ ਕੁਛ ਓਦਾਂ।
ਉਹਦੀ ਮੁੰਦੀ ਦੇ ਦਿੰਦੇ ਤੁਸੀਂ ਵੀ, ਤੁਹਾਡੀ ਗਲਤੀ ਆ, ਤੁਸੀਂ ਕਾਹਦੇ ਮੁੰਦੀ ਰੱਖੀ?
ਇਹ ਦੂਜੇ ਘਰ ਮੁੰਦੀਆਂ ਲਈਆਂ ਆਪਾਂ।
ਲੱਖੀ ਨਾ ਹਜ਼ਾਰੀ ਨਾ ਭਰਾ ਮਿਲਦੇ ਹਨਾ।
ਉਹਦਾ ਅੱਗੇ ਕਹਿੰਦੀ ਐ।
ਉਹ ਤਾਂ ਅੱਗੇ ਉਹਨੀ ਤਾਂ ਸਾਡੇ ਪੇਸ਼ ਪੈ
ਯਾਰ ਰੱਖੀ ਸੋ
ਹਾਂ।
ਜਾਣਾ ਆ।
ਯਾਰ ਮੁੰਦੀ ਨਹੀਂ ਪਾਈ ਆ, ਮਨ ਚਾਹੇ ਨਾ ਮਨ, ਮੈਨੂੰ ਪਤਾ ਉਹ ਇਹਨੇ
ਐਵੇਂ
ਗੱਲ
ਪਹਿਲੇ ਕਹਿੰਦਾ
ਐਵੇਂ ਨਹੀਂ ਪਾਈ।
ਸੁਣਾ ਮੇਰੀ।
ਹੋਰ ਸੱਚੀ ਮੰਨ ਜਾਣਾ ਆ ਕਹਿਣਾ।
ਨਾ ਮੈਂ ਲਈ ਨੌ ਜਿਹੜੀ ਚੀਜ਼ ਨਾ ਮੈਂ ਲਈ ਹੈ, ਨਾ ਮੈਂ ਲੈਣੀ ਗਾ।
ਇੱਕ ਹੀ ਸ਼ਰਤ ਰੱਖੀ ਸੀ। ਨਹੀਂ ਨਹੀਂ, ਇਹ ਪਹਿਲਾਂ ਗੱਲ ਹੋ ਗਈ ਸੀ।
ਛੋਟਾ ਵੀ ਵਿਆਹਣਾ, ਆਪਾਂ ਨਹੀਂ ਲੈਣਾ ਕੁਛ ਵੀ।
ਜੀ, ਆ ਜਾਓ, ਆ ਜਾਓ।
ਹੋਣੀ ਵੀ ਉਹ ਕਹਿੰਦੇ ਅਸੀਂ ਮਾਮੇ ਨੂੰ ਮੁੰਦੀ।